ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਭਾਜੀ, ਵਧੀਆ ਵਧੀਆ ਜੀ।
ਅੱਛਾ ਅੱਛਾ, ਕਿਹੜੇ ਪਿੰਡ ਤੋਂ ਆਏ ਜੇ?
ਪਿੰਡ ਭਾਜੀ ਆਪਾਂ ਜੌਂਸਮਾਰ ਤੋਂ ਆਏ ਜੀ।
ਜੌਨ ਸੁਮਾਰ ਤੋਂ। ਤੇ ਤੁਹਾਨੂੰ ਕਿਹੜੀ ਸ਼ਿਕਾਇਤ ਸੀ ਪਹਿਲਾਂ?
ਭਾਜੀ, ਸਾਡੇ ਲੂਤਾਂ 'ਚ ਬੜੀ ਜ਼ਿਆਦਾ ਦਵਾਈ ਖਾਧੀ ਤੇ ਸਾਨੂੰ ਫਰਕ ਨਹੀਂ ਸੀ ਪੈਂਦਾ।
ਠੀਕ ਆ।
ਤੇ ਮੁੜ ਕੇ ਭਾਜੀ ਆਪਾਂ ਇੱਥੋਂ ਦਵਾਈ ਖਾਧੀ ਤੇ ਬੜਾ ਸੋਹਣਾ ਅਰਮਾਨ ਪੈ ਗਿਆ। ਮੇਰੇ ਤੇ ਹਿਸਾਬ ਨਾਲ ਸਾਲ ਹੀ ਹੋਈਆਂ ਰਹੀਆਂ, ਬੜੀ ਦਵਾਈ ਖਾਧੀ ਸੀ।
ਅੱਛਾ, ਇੱਕ ਸਾਲ ਲੂਤਾਂ ਦੀ ਸ਼ਿਕਾਇਤ ਰਹੀ ਹੈ?
ਹਾਂਜੀ ਹਾਂਜੀ, ਪੂਰੀ।
ਅੱਛਾ, ਤੇ ਹੁਣ ਕੀ ਹਾਲ ਚਾਲ ਤੁਹਾਡਾ?
ਤੇ ਹੁਣ ਭਾਜੀ ਆ ਬਹੁਤ ਵਧੀਆ ਵਾ, ਕੋਈ ਦੀ- ਮਾਸਾ ਲੂਤ ਦਾ ਨਿਸ਼ਾਨ ਨਹੀਂ ਹੈਗਾ। ਮੈਂ ਦਵਾਈ ਵੀ ਦਸ ਪੰਦਰਾਂ ਦਿਨ ਹੀ ਵੱਧ ਤੋਂ ਵੱਧ ਖਾਧੀ ਸੀ।
ਅੱਛਾ।
ਤੁਸੀਂ ਸਗੋਂ ਵੱਧ ਆਖਿਆ ਤੇ ਮੈਂ ਦਸ ਪੰਦਰਾਂ ਦਿਨ ਖਾਧੀ ਸੀ।
ਅੱਛਾ। ਦਸ ਪੰਦਰਾਂ ਦਿਨ ਖਾਧੀ ਤੇ ਹੁਣ ਠੀਕ ਹੈ?
ਹਾਂਜੀ, ਦਸ ਪੰਦਰਾਂ ਦਿਨਾਂ ਨੇ ਮੇਰੇ ਸਹੀ ਹੋ ਗਈਆਂ ਸੀ।
ਤੇ ਹੁਣ ਲੂਤਾਂ ਠੀਕ ਹੋਈਆਂ ਨੂੰ ਕਿੰਨਾ ਚਿਰ ਹੋ ਚੁੱਕਾ?
ਭਾਜੀ, ਛੇਤੀ ਹਟ ਗਿਆ, ਮੇਰੇ ਹਿਸਾਬ ਨਾਲ ਮਹੀਨੇ ਦੇ ਵਿੱਚ ਵਿੱਚ ਪੂਰੀਆਂ ਕੰਪਲੀਟ ਹੋ ਗਈਆਂ, ਸਹੀ ਹੋ ਗਈਆਂ ਪੂਰੀਆਂ, ਓਕੇ।
ਅੱਛਾ, ਹੁਣ ਦਵਾਈ ਛੱਡੀ ਨੂੰ ਫਿਰ ਕਿੰਨਾ ਚਿਰ ਹੋ ਗਿਆ?
ਦਵਾਈ ਉਦੋਂ ਮੈਂ ਦਸ ਪੰਦਰਾਂ ਦਿਨ ਖਾਧੀ ਸੀ, ਉਹ ਤੋਂ ਦਸ ਪੰਦਰਾਂ ਦਿਨ ਬਾਅਦ ਚ ਮੈਂ ਦਵਾਈ ਸਗੋਂ ਪਈ ਰਹੀ, ਮੈਂ ਵਰਤੀ ਨਹੀਂ।
ਹਾਂ। ਵਰਤੀ ਨਹੀਂ? ਅੱਛਾ ਅੱਛਾ।
ਹਾਂਜੀ, ਤੇ ਅਰਮਾਨ ਆ ਗਿਆ, ਬਹੁਤ ਸੋਹਣਾ ਸੀ। ਮੈਂ ਤੁਹਾਡੀ ਯਾਦ ਕਰਦਾ, ਜਦੋਂ ਮੈਂ ਨਹਾਉਣਾ ਨਾ ਆਪਣੇ ਸਰੀਰ ਵੱਲ ਵੇਖਣਾ ਤੇ ਮੈਨੂੰ ਤੁਹਾਡਾ ਭਾਜੀ ਚੇਤਾ ਆ ਜਾਂਦਾ ਸੀ। ਹਾਂਜੀ, ਮੈਂ ਕਹਿੰਦਾ ਮੈਨੂੰ ਉਹਨੇ ਸਵਾਰਤਾ।
ਅੱਛਾ ਅੱਛਾ।
ਮੈਂ ਬਹੁਤ ਜ਼ਿਆਦਾ ਤੰਗ ਆ, ਜਦੋਂ ਮੁੜਕਾ ਲੱਗਦਾ ਸੀ ਨਾ ਤੇ ਬੜਾ ਤੜਫਦਾ, ਮੁੜਕਾ ਮਿਰਚਾਂ ਵਰਗੂ ਲੱਗਦਾ ਸੀ ਮੇਰੇ।
ਹਾਂ। ਅੱਛਾ ਅੱਛਾ।
ਤੇ ਮੈਂ ਤਾਂ ਕਹਿੰਦਾ ਮਹਾਰਾਜ ਇਹ ਦੁੱਖ ਘਟਾ ਦੇ, ਹੋਰ ਭਾਵੇਂ ਜਿਹੜਾ ਮਰਜ਼ੀ ਲਾ ਦੇ, ਇੰਨਾ ਜ਼ਿਆਦਾ ਮੈਂ ਤੰਗ ਹਾਂ।
ਅੱਛਾ, ਲੂਤਾਂ ਹੁਣ ਠੀਕ ਹੋਈਆਂ ਨੂੰ ਮੈਂ ਕਿੰਨਾ ਟਾਈਮ ਹੋ ਚੁੱਕਾ ਜਿਹੜੀਆਂ ਠੀਕ ਹੋ ਗਈਆਂ ਨੇ?
ਇਹ ਭਾਜੀ ਤਕਰੀਬਨ ਸੱਤ ਅੱਠ ਮਹੀਨੇ ਮੈਨੂੰ ਹੋ ਗਏ ਨੇ। ਮੈਂ ਸੱਤ ਸੱਤ ਅੱਠ ਇਹ ਅੱਸੂ ਦੇ ਮਹੀਨੇ ਦੇ ਵਿੱਚ ਮੈਂ ਦਵਾਈ ਵਰਤੀ ਸੀ ਤੇ ਦਸ ਪੰਦਰਾਂ ਦਿਨ ਵਰਤੀ ਸੀ, ਤੇ ਦਸ ਪੰਦਰਾਂ ਦਿਨਾਂ ਤੋਂ ਬਾਅਦ ਮੁੜ ਕੇ ਮੈਂ ਦਵਾਈ ਨਹੀਂ ਸਗੋਂ ਵਰਤੀ, ਮੈਂ ਅਣਗਹਿਲੀ ਕਰ ਛੱਡੀ।
ਹਾਂ ਹਾਂ। ਹਾਂ।
ਤੇ ਮੈਂ ਜੇ ਜਾਪੂ ਰੜਕ ਤੇ ਫਿਰ ਵੇਖ ਲਾਂਗੇ, ਨਹੀਂ ਤੇ ਸ਼ੀਸ਼ੀਆਂ ਸਗੋਂ ਪਈਆਂ ਰਹੀਆਂ ਸੀ।
ਹਾਂ। ਅੱਛਾ ਅੱਛਾ ਅੱਛਾ, ਮਤਲਬ ਛੇ ਸੱਤ ਮਹੀਨੇ ਹੋ ਗਏ ਠੀਕ ਹੋਏ ਨੂੰ।
ਹਾਂਜੀ, ਬਹੁਤ ਸੋ ਹਾਂਜੀ ਹਾਂਜੀ, ਬਹੁਤ ਸੋਹਣਾ ਅਰਮਾਨ ਆ ਗਿਆ। ਮੈਂ ਹੋਰ ਕੋਈ ਦਵਾਈ ਦਵਾਈ ਨਹੀਂ ਖਾਧੀ।
ਚਲੋ, ਬਹੁਤ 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 ਧੰਨਵਾਦ।
ਠੀਕ ਹੈ ਸਰ।
ਅੱਛਾ, ਤੁਸੀਂ ਆਹ ਦਵਾਈ ਇਹੀ ਵਰਤੀ ਹੈ? ਦਿਖਾਓ।
ਹਾਂਜੀ ਹਾਂਜੀ ਸਾਹਿਬ ਜੀ, ਇਹੋ ਦਵਾਈ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਹੋਰ ਵੀ ਥਾਵਾਂ ਤੋਂ ਬੜੀ ਦਵਾਈ ਖਾਧੀ ਸੀ, ਪਰ ਨਹੀਂ ਸੀ ਫਰਕ ਪਿਆ।
ਹੂੰ, ਦਿਖਾਇਓ। ਠੀਕ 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 ਠੀਕ। ਧੰਨਵਾਦ ਜੀ ਵੀਰ ਜੀ, ਧੰਨਵਾਦ।
ਠੀਕ ਹੈ ਸਾਹਿਬ।
ਦੋਸਤੋ, ਪੂਰੀ ਵੀਡੀਓ ਵੇਖ ਕੇ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ fungal infection ਤੋਂ ਪਰੇਸ਼ਾਨ ਜੋ ਮਰੀਜ਼ ਹਨ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਅਤੇ ਉਹ ਇਸ ਕਾਮਯਾਬ ਇਲਾਜ ਤੋਂ ਪੂਰਾ ਲਾਭ ਉਠਾ ਸਕਣ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।